ਸਾਡੇ ਵਿੱਚ ਸੁਖਦੇਵ ਸਿੰਘ ਜੀ ਬੁਲਾਰਾ PPCC ਤੋਂ, ਰਜੇਸ਼ਵਰ ਸਿੰਘ।
ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਬੀਬੀਆਂ ਭੈਣਾਂ ਤੇ ਸਾਰੇ ਹੀ ਪਤਵੰਤੇ ਸੱਜਣੋ, ਸਾਰੀਆਂ ਪਾਰਟੀਆਂ ਤੋਂ ਜੁੜੇ ਲੀਡਰ ਸਾਹਿਬਾਨ, ਅੱਜ ਆਪਾਂ ਨੂੰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਮਜਬੂਰਨ ਧਰਨੇ ਤੇ ਬੈਠਣਾ ਪੈ ਰਿਹਾ। ਨਾ ਤੁਹਾਡਾ ਜੀ ਕਰਦਾ ਕਿ ਧਰਨੇ ਤੇ ਆਈਏ, ਨਾ ਮੇਰਾ ਜੀ ਕਰਦਾ, ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ, ਉਹ ਸਾਨੂੰ ਬਾਰ-ਬਾਰ ਮਜਬੂਰ ਕਰ ਰਹੀ ਹੈ ਕਿ ਤੁਸੀਂ ਧਰਨੇ ਦਿਓ। ਉਸ ਤੋਂ ਲੋਕ ਤੰਗ ਹੁੰਦੇ, ਸਾਨੂੰ ਵੀ ਦੁਖੀ ਹੈ, ਦੁੱਖ ਹੈ, ਲੇਕਿਨ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਦੀ। ਉਹਨਾਂ ਦਾ ਜ਼ੋਰ ਇਹ ਜ਼ਿਆਦਾ ਲੱਗਿਆ ਵਾ ਵੀ ਧਰਨੇ ਵਿੱਚ ਨਾ ਜਾਓ। ਸਾਰੇ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਹੋਇਆ ਵੀ ਧਰਨੇ ਵਿੱਚ ਨਾ ਜਾਓ। ਐਮਐਲਏ ਨੇ ਵੀ, ਪੁਲਿਸ ਨੇ ਵੀ, ਸਾਰਾ ਪ੍ਰਸ਼ਾਸਨ ਲੱਗਿਆ ਵਾ। ਇੱਥੇ ਤੱਕ ਕਿ ਮੈਨੂੰ ਵੀ ਟੈਲੀਫੋਨ ਆਈ ਜਾਂਦੇ ਕਿ ਜੀ ਤੁਸੀਂ ਧਰਨੇ 'ਚ ਨਾ ਜਾਇਓ ਜੀ, ਅਸੀਂ ਫੜ ਲੈਣਾ ਜੀ। ਮੈਂ ਕਿਹਾ ਫਿਰ ਫੜ ਲਓ ਬਈ। ਹੁਣ ਕਿਸ ਤਰ੍ਹਾਂ ਰੁਕ ਸਕਦਾ ਕੋਈ? ਯਾਰ, ਹਿਰਦੇ ਹੀ ਵਲੂੰਧਰੇ ਗਏ ਆ ਸਾਡੇ, ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਐ। ਜੇ ਹੁਣ ਵੀ ਅਸੀਂ ਘਰ ਬੈਠੇ ਰਹੋਗੇ, ਫੇਰ ਉਹ ਗੁਰੂ ਗੋਬਿੰਦ ਸਿੰਘ ਜੀ, ਜਿਹਨੇ ਸਾਨੂੰ ਚਮਕੌਰ ਦੀ ਧਰਤੀ 'ਚ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਫਿਰ ਅਸੀਂ ਉਹਦੇ ਪੁੱਤ ਨਹੀਂ ਹੈ। ਚਮਕੌਰ ਦੀ ਧਰਤੀ ਸਾਨੂੰ ਇਹ ਸਿਖਾਉਂਦੀ ਹੈ, ਵਾਜਾਂ ਮਾਰ-ਮਾਰ ਕੇ ਸਿਖਾਉਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੁੰਦਾ ਹੈ, ਤੁਸੀਂ ਜਾ ਕੇ ਖੜਨਾ, ਤੁਸੀਂ ਉਹਦੀ ਮਦਦ ਕਰਨੀ ਹੈ, ਮਜ਼ਲੂਮ ਦੀ ਮਦਦ ਕਰਨੀ, ਗਰੀਬ ਦੀ ਮਦਦ ਕਰਨੀ। ਔਰ ਅੱਜ ਦੀ ਸਰਕਾਰ ਮੁਗਲਾਂ ਦੀ ਸਰਕਾਰ ਤੇ ਘੱਟ ਨਹੀਂ ਹੈ। ਸਾਡੀ ਬੱਚੀ ਗਰੀਬ ਪਰਿਵਾਰ ਦੀ, ਸਾਡੇ ਆਪਣੇ ਪਰਿਵਾਰ ਦੀ ਹੈ, ਥ੍ਰੀ ਵੀਲਰ 'ਚ ਬਿਠਾ ਕੇ ਲੈ ਗਏ ਔਰ ਬਲਾਤਕਾਰ ਕੀਤਾ। ਹੋਰ ਵੀ ਕੁੜੀ ਸੀਗੀ ਜਿਹੜਾ ਇਹਨਾਂ ਨੇ ਦਬਾ ਲਿਆ, ਲੇਕਿਨ ਇਹ ਇੱਕ ਪਰਿਵਾਰ ਹੈ ਜਿਹੜਾ ਇਹ ਹਿੰਮਤ ਕੀਤੀ ਹੈ ਇਹਨੇ ਆਪਣੇ ਅੰਦਰ ਕਿ ਅਸੀਂ ਜਿਹੜਾ ਸਾਡੇ ਤੇ ਜ਼ੁਲਮ ਹੋਇਆ, ਉਹਨੂੰ ਉਜਾਗਰ ਕਰਕੇ ਉਹਦਾ ਬਦਲਾ ਲੈਣਾ, ਉਹਨਾਂ ਬੰਦਿਆਂ ਨੂੰ ਅਸੀਂ ਉਹਦੀ ਸਜ਼ਾ ਦਿਵਾਉਣੀ ਹੈ ਤਾਂ ਕਿ ਉਹ ਅੱਗੇ ਅੱਗੇ ਨਾ ਕਰਨ। ਇੱਥੇ ਬਹੁਤੇ ਬੰਦੇ, ਉਹਨਾਂ ਨੂੰ ਪਤਾ ਹੈ ਕਿ ਇਸੇ ਬੰਦੇ ਦੀ ਇੱਕ ਵੀਡੀਓ ਪਹਿਲਾਂ ਵੀ ਆਈ ਸੀ ਕੁਝ ਦੇਰ, ਉਹਨਾਂ ਨੇ ਪੈਸੇ ਪੂਸੇ ਦੇ ਕੇ ਦਬਾ ਲਈ। ਲੇਕਿਨ ਕਿੰਨਾ ਕੁ ਸਹੀ ਜਾਵਾਂਗੇ?
ਤੁਸੀਂ ਜਿੰਨੇ ਇੱਥੇ ਬੈਠੇ, ਮੈਂ ਤੁਹਾਡੇ ਪੈਰੀਂ ਹੱਥ ਲਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਰਿਵਾਰ ਦੀ ਸਾਡੇ ਦੀ ਮਦਦ ਵਿੱਚ ਆਏ ਹੋਏ ਹੋ। ਆਪਾਂ ਸਾਰਿਆਂ ਨੂੰ ਨਿਕਲਣਾ ਚਾਹੀਦਾ ਹੈ, ਪਿੰਡਾਂ ਚੋਂ ਨਿਕਲਣਾ ਪੈਣਾ। ਜੋ ਵੀ ਜਿਹੜੀ ਕਮੇਟੀ ਇੱਥੇ ਬਣੀ ਹੈ, ਉਹ ਪ੍ਰੋਗਰਾਮ ਦੇਵੇਗੀ, ਅਸੀਂ ਉਹਦੇ ਨਾਲ ਖੜੇ ਹਾਂ। ਸਾਰੀਆਂ ਪਾਰਟੀਆਂ ਖੜੀਆਂ, ਪਾਰਟੀਆਂ ਦਾ ਕੋਈ ਰੋਲ ਨਹੀਂ ਹੈ। ਜੇ ਕੋਈ ਝਾੜੂ ਵਾਲੇ ਵੀ ਆਉਣਾ ਚਾਹੁੰਦੇ, ਸਾਨੂੰ ਕੋਈ ਇਤਰਾਜ਼ ਨਹੀਂ, ਬੈਠੇ ਵੀ ਆ ਬਾਈ ਜੀ ਹੋਰੀ। ਲੇਕਿਨ ਜਿਹੜਾ ਐਮਐਲਏ ਦਾ ਰੋਲ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਪਹਿਲੇ ਦਿਨ ਘਰ ਚਲੇ ਜਾਣਾ ਚਾਹੀਦਾ ਸੀ ਪਰਿਵਾਰ ਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਤੱਕ ਨਹੀਂ ਸੁਣਿਆ ਉਹਨਾਂ ਨੇ। ਮੈਨੂੰ ਜ਼ੋਰ ਪਾ ਕੇ ਪਰਚਾ ਦਰਜ ਕਰਾਉਣਾ ਪਿਆ, ਮੈਨੂੰ ਜ਼ੋਰ ਪਾ ਕੇ ਐਲਓਸੀ ਦਰਜ ਕਰਾਉਣੀ ਪਈ ਹੈ, ਬਾਹਰ ਕੱਢਣ ਲੱਗੇ ਸੀ ਉਹਨੂੰ, ਲੇਕਿਨ ਭੱਜਣ ਕੋਈ ਨਹੀਂ ਦੇਣਾ ਅਸੀਂ। ਇਹ ਬਿਲਕੁਲ ਕਲੀਅਰ ਹੈ। ਪੁਲਿਸ ਪ੍ਰਸ਼ਾਸਨ ਸੁਣ ਲਵੇ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ, ਅੱਜ ਤੱਕ ਪੁਲਿਸ ਦਾ ਇਹ ਰਿਕਾਰਡ ਰਿਹਾ ਕਿ ਬੜੇ ਪਰਚੇ 751 ਜਾਂ ਇੱਧਰ ਉੱਧਰ ਦੀ ਮਦਦ ਕਰਦੀ ਹੁੰਦਾ ਰਹਿੰਦਾ ਹੈ, 23, 24 ਤੱਕ ਵੀ ਕਰ ਦਿੰਦੇ। ਕਤਲ ਕੇਸ ਦੇ ਵਿੱਚ ਨਹੀਂ ਹੁੰਦਾ, ਬਲਾਤਕਾਰਾਂ ਦੇ ਵਿੱਚ ਪੁਲਿਸ ਕਦੇ ਕਿਸੇ ਦੀ ਮਦਦ ਨਹੀਂ ਕਰਦੀ ਦੇਖੀ ਮੈਂ, ਸਰਕਾਰ ਕੋਈ ਵੀ ਹੋਵੇ। ਲੇਕਿਨ ਆਹ ਪਹਿਲੀ ਸਰਕਾਰ ਹੈ ਕਿ ਪੂਰੀ ਬਾਹ ਲੱਗੀ ਪਹਿਲਾਂ ਕਿ ਪਰਚਾ ਨਹੀਂ ਹੋਣ ਦੇਣਾ, ਫੇਰ ਬਾਹ ਲੱਗੀ ਵੀ ਹੈ ਕਿ ਅਸੀਂ ਅਰੈਸਟ ਨਹੀਂ ਹੋਣ ਦੇਣਾ, ਪਰਚੇ ਚੋਂ ਕੱਢਣੇ ਆ। ਉਲਟਾ ਝੂਠਾ ਪਾ ਰਹੇ ਕੁੜੀ ਨੂੰ ਔਰ ਪਰਿਵਾਰ ਨੂੰ। ਇਹ ਕਿਸੇ ਤਰ੍ਹਾਂ ਵੀ ਚੱਲਣ ਨਹੀਂ ਦੇਣਾ। ਇਹ ਮੈਂ ਤੁਹਾਨੂੰ ਦੱਸਣ ਆਇਆ ਤੇ ਤੁਹਾਨੂੰ ਬੇਨਤੀ ਕਰਨ ਆਇਆ, ਤੁਹਾਡਾ ਧੰਨਵਾਦ ਕਰਨ ਆਇਆ। ਟਿਕਣਾ ਕੋਈ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਸਾਡਿਆਂ ਨੂੰ ਅੰਦਰ ਦਿੱਤਾ ਵਾ ਰਾਤ ਦਾ। ਮੈਂ ਰਾਤ ਥਾਣੇ ਵਿੱਚ ਜਾ ਕੇ ਆਇਆ। ਅੱਜ ਕਿਸਾਨਾਂ ਦੇ ਨਾਲ ਤਰਾਹ ਤਰਾਹ ਕਰੀ ਪਈ ਹੈ, ਕੁੱਟ-ਕੁੱਟ ਕੇ ਅੰਦਰ ਸਿੱਟ ਰਹੇ ਹੈ ਤੇ ਕੋਈ ਕਿਸਾਨੀ ਦੀ ਸੁਣਵਾਈ ਨਹੀਂ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹੀ ਉਹਨਾਂ ਦਾ ਪਿੱਠੂ ਬਣ ਕੇ ਕਿਸਾਨਾਂ ਨੂੰ ਕੁੱਟ ਰਿਹਾ। ਲੇਕਿਨ ਆਹ ਜਿਹੜਾ ਕੰਮ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਛੇਤੀ ਤੇ ਛੇਤੀ ਸਾਡਾ ਬੰਦਾ ਜਿਹੜਾ ਉਹ ਭੱਜਿਆ, ਜਿਹੜੇ ਦੀ ਸ਼ਹਿ ਹੈ ਇੱਥੇ ਦੇ ਐਮਐਲਏ ਦੀ, ਜਿਹਨੂੰ ਔਰ ਐਮਪੀ ਦੀ, ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਇਹਨਾਂ ਨੇ ਭਜਾਇਆ ਹੋਇਆ, ਉਸ ਨੂੰ ਫੜ ਕੇ ਅੰਦਰ ਦੇ ਦਿਓ। ਸਾਡੇ ਪਰਿਵਾਰ ਦੇ ਔਰ ਸਾਡੇ ਸੀਨੇ 'ਚ ਇੰਨੀ ਕੁ ਠੰਡ ਪਵੇ ਕਿ ਜਿਹੜੇ ਨੇ ਸਾਡੇ ਨਾਲ ਧੱਕਾ ਕਰਿਆ, ਅੱਜ ਉਹ ਅੰਦਰ ਹੈ। ਨਹੀਂ ਤਾਂ ਸਾਨੂੰ ਕਾਹਨੂੰ ਮਜਬੂਰ ਕਰ ਰਹੇ ਹੋ? ਸਾਨੂੰ ਆਪ ਕੁਝ ਕਰਨਾ ਪਏਗਾ, ਤੁਸੀਂ ਉਹ ਕਰ ਦਿਓ। ਅਸੀਂ ਆਪ ਵੀ ਫਿਰ ਨਹੀਂ ਤਾਂ ਕਰਨਾ ਹੀ ਪਏਗਾ ਸਾਨੂੰ। ਗੁਰੂ ਸਾਹਿਬ ਨੇ ਇਹ ਸਾਨੂੰ ਸਿਖਾਇਆ ਹੋਇਆ ਹੈ ਕਿ ਜਦ ਤੱਕ ਜੇ ਕੋਈ ਬਸ ਨਾ ਚੱਲੇ ਨਾ, ਫਿਰ ਕਿਰਪਾਨ ਚੱਕਣੀ ਜਾਇਜ਼ ਹੈ। ਗੁਰੂ ਸਾਹਿਬ ਨੇ ਕਿਹਾ, ਅਸੀਂ ਨਹੀਂ, ਅਸੀਂ ਉਹਦੇ ਚੇਲੇ ਹੈ। ਇਸ ਕਰਕੇ ਮੈਂ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਹੀ ਸਾਲਾ ਇਹ ਕੌੜਾ ਘੁੱਟ ਭਰਨਾ ਪਵੇ। ਤੁਸੀਂ ਕਰ ਲਓ, ਫੜ ਕੇ ਅੰਦਰ ਦੇ ਦਿਓ ਬੰਦੇ ਨੂੰ। ਆਹ ਜਿਹੜੇ ਭਗਵੰਤ ਮਾਨ ਹੋਣੀ ਹੈ, ਗੱਠੇ ਉਹ ਲੈ ਜਾਂਦੇ, ਇਹਨਾਂ ਨੂੰ ਤਾਂ ਭੁੱਖਾਂ ਹੀ ਮਿਲਦੀਆਂ।
ਰੇਤੇ ਬਜਰੀ ਦਾ ਜੇ ਕੋਈ ਸਭ ਤੋਂ ਬੜਾ ਠੇਕੇਦਾਰ ਹੈ ਤਾਂ ਉਹ ਕੇਜਰੀਵਾਲ ਹੈ। ਫਿਰ ਉਹੀ ਗੱਲ ਹੈ ਕਿ ਇਹਨਾਂ ਨੂੰ ਕੁਝ ਨਹੀਂ ਮਿਲਦਾ, ਭੁੱਖਾਂ ਹੀ ਮਿਲਦੀਆਂ, ਤੇ ਪੰਜਾਬ ਸਰਕਾਰ ਨੂੰ ਮਿਲਦਾ ਹੀ ਉੱਕਾ ਕੁਝ ਨਹੀਂ ਰੇਤੇ ਬਜਰੀ 'ਚ। ਪਿਛਲੇ 3 ਸਾਲਾਂ ਦੇ ਵਿੱਚ ਜਿਹੜਾ ਕੇਜਰੀਵਾਲ ਕਹਿ ਰਿਹਾ ਸੀ 50,000 ਲੱਖ ਰੁਪਈਆ ਹਰ ਸਾਲ ਰੇਤੇ ਬਜਰੀ ਤੋਂ ਦੇ ਕਰਾਂਗੇ, 50 ਕਰੋੜ ਰੁਪਈਆ ਵੀ ਨਹੀਂ ਦਿੱਤਾ। 50,000 ਕਰੋੜ ਕਹਿੰਦੇ ਸੀ ਤੇ 50 ਕਰੋੜ ਵੀ ਨਹੀਂ ਦਿੱਤਾ, ਠੇਕਾ ਹੀ ਨਹੀਂ ਦਿੱਤਾ ਵੀਰਾਂ ਨੇ। ਅੱਜ ਤੱਕ ਪੂਰੇ ਪੰਜਾਬ ਦੀਆਂ ਖੱਡਾਂ ਨਿਲਾਮ ਹੀ ਨਹੀਂ ਕੀਤੀਆਂ ਤੇ ਰੇਤਾ ਸਾਰਿਆਂ ਨੂੰ ਮਿਲ ਰਿਹਾ। ਇਹ ਗੱਲ ਵੱਖਰੀ ਆ ਕਿ ਪਹਿਲਾਂ 5.5 ਰੁਪਏ ਮਿਲਦਾ ਸੀ, ਅੱਜ 35 ਰੁਪਏ ਮਿਲ ਰਿਹਾ। ਮਿਲ ਰਿਹਾ ਰੇਤਾ, ਰੇਤਾ ਆ ਵੀ ਰਿਹਾ, ਲੇਕਿਨ ਰੇਤਾ ਨਜਾਇਜ਼ ਆ ਰਿਹਾ। ਉਹਦੇ ਪੈਸੇ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਜਾ ਰਹੇ ਹੈ, ਪੰਜਾਬ ਸਰਕਾਰ ਨੂੰ ਕੋਈ ਪੈਸਾ ਨਹੀਂ ਆ ਰਿਹਾ। ਸ਼ਰਾਬ ਦਾ ਸਾਰਾ ਥੋਕ ਦਾ ਵਪਾਰ, ਮੇਰੇ ਨਾਲ ਕੋਈ ਬਹਿਸ ਕਰ ਲਵੇ, ਕਾਗਜ਼ ਲਿਆਵੇ, ਪੰਜਾਬ ਦਾ ਸਾਰਾ ਥੋਕ ਦਾ ਬਾਜ਼ਾਰ ਕੇਜਰੀਵਾਲ ਦੇ 5 ਬੰਦਿਆਂ ਕੋਲ ਹੈ। ਪਹਿਲਾਂ ਪੰਜਾਬ ਦੇ 185 ਬੰਦਿਆਂ ਕੋਲ ਹੁੰਦਾ ਸੀ। ਔਰ ਥੋਕ ਦਾ ਜਿਹੜਾ ਕਮਿਸ਼ਨ ਹੈ ਉਹ 3 ਗੁਣਾ ਕਰ ਲਿਆ। ਪਹਿਲਾਂ 9 ਰੁਪਏ ਪੇਟੀ ਹੁੰਦਾ ਸੀ, ਹੁਣ 22 ਰੁਪਏ ਪੇਟੀ ਹੈ। ਤੇ ਸਾਰਾ ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲੈ ਕੇ ਜਾ ਰਹੇ ਆ। ਹੁਣ ਬਾਦਸ਼ਾਹ ਜੀ ਇੱਥੇ ਆਏ ਵੇ ਹੁਸ਼ਿਆਰਪੁਰ, 10 ਦਿਨ ਰਹਿਣਾ ਤਾਂ ਪੂਰੀ ਸੇਵਾ ਹੋ ਰਹੀ। 100 ਗੱਡੀ ਉਹਨੂੰ ਲੈਣ ਆਈ ਵੀ ਸੀ ਕੇਜਰੀਵਾਲ ਨੂੰ, 10 ਦਿਨ ਵਾਸਤੇ ਇੱਥੇ ਰੱਖਿਆ ਹੋਇਆ। ਤੇ ਆ ਜਿਹੜਾ ਸਾਡੇ ਵਾਲਾ ਤੂਤੂ ਹੈ ਕਪੂਰ ਸੰਖ, ਇਹ ਕਦੇ ਹੁਸ਼ਿਆਰਪੁਰ ਦੇ ਰੈਸਟੋਰੈਂਟ ਜਾ ਕੇ ਕਟਾਈ ਖਾਂਦਾ, ਦਾਰੂ ਪੀਂਦਾ, ਕਦੇ ਬਠਿੰਡੇ ਵਾਲੇ 'ਚ ਦਾਰੂ ਪੀਂਦਾ ਹੈ। ਘਰ ਜਾਂਦਾ ਤਾਂ ਘਰ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਹੱਥ ਪੈਰ ਤੋੜ ਦਿੰਦੇ ਹੈ। ਇੱਕ ਦਾਰੂ ਵਿੱਚੇ ਸਾਰਾ ਕੁਝ ਗਵਾਤਾ, ਇੰਨਾ ਬੜਾ ਦਿੱਤਾ ਹੋਇਆ। ਤੁਸੀਂ ਦੱਸੋ, ਬੜੇ ਸ਼ੌਕ ਨਾਲ ਕਹਿੰਦੇ ਵੀ ਚੰਨੀ ਵੀ ਹਰਾਤਾ। ਉਹ ਭਾਈ ਤੁਹਾਨੂੰ ਵੋਟਾਂ ਨਾਲ ਲੋਕਾਂ ਨੇ ਲੱਦਤਾ, ਤੁਸੀਂ ਸ਼ਰਾਬ 'ਚ ਗਵਾਤਾ ਸਾਰਾ ਕੁਝ। ਪੰਜਾਬ ਦਾ ਕੁਝ ਕਰ ਵੀ ਲੈਂਦੇ, ਕੁਝ ਸੰਭਾਲ ਲੈਂਦੇ ਪੰਜਾਬ ਨੂੰ। ਸਾਡੀ ਆ ਯੂਨੀਵਰਸਿਟੀ ਰੁਕੀ ਪਈ ਹੈ ਚਮਕੌਰ ਸਾਹਿਬ ਦੇ ਵਿੱਚ, 150 ਕਰੋੜ ਰੁਪਏ ਦੀ ਬਿਲਡਿੰਗ ਬਣੀ ਵੀ ਹੈ ਤੇ ਉਹਦੇ 'ਚ ਹੁਣ ਘਾਹ ਉੱਗ ਰਿਹਾ, ਬੜਾ ਬੜਾ ਹੋ ਗਿਆ। ਸਾਡਾ ITI Rasulpur ਬੰਦ ਪਿਆ ਹੈ, ਸਾਡਾ ITI ਤਿਰਪੜੀ ਬੰਦ ਪਿਆ ਹੈ ਬਣਨ ਤੇ, ਉਹਨਾਂ ਪਰ 10-10 ਕਰੋੜ ਲੱਗ ਚੁੱਕਿਆ, ਜ਼ਮੀਨਾਂ ਸਾਡੀਆਂ ਖਰਾਬ ਹੋ ਰਹੀਆਂ। ਕਿੰਨੇ ਕੰਮ ਹੈ ਸਾਡੇ ਜੇ ਬੰਦ ਕਰਤੇ ਇਹਨਾਂ ਨੇ, ਸਾਡੇ ਹਲਕੇ ਦੀ ਬਰਬਾਦੀ ਹੋਈ ਪਈ ਹੈ।
ਤੇ ਉੱਤੋਂ ਆ ਜਿਹੜਾ ਅਸੀਂ ਸਭ ਕੁਝ ਸਹਿਣ ਨੂੰ ਤਿਆਰ ਹੈ ਯਾਰ, ਨਾ ਕਰੋ ਡਿਵੈਲਪਮੈਂਟ, 5 ਸਾਲ ਬਾਅਦ ਹੋ ਜਾਏਗੀ, ਫਿਰ ਸਰਕਾਰ ਬਦਲ ਜਾਣੀ ਹੈ 2 ਸਾਲ ਬਾਅਦ, ਫਿਰ ਕਰਾ ਲਾਂਗੇ। ਉਹ ਨਸ਼ਾ ਤੁਸੀਂ ਵੇਚਦੇ ਆ, ਕੋਈ ਗੱਲ ਨਹੀਂ, ਅਸੀਂ ਆਪੇ ਰੋਕ ਲੂੰਗੇ। ਤੁਸੀਂ ਇੱਥੇ ਕਚਹਿਰੀਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਰੋਜ਼ ਪੈਸੇ ਚੱਲਦੇ। ਮੋਰਿੰਡੇ ਕੱਲ੍ਹ ਉਹਨੇ ਆਉਣਾ ਸੀ ਮੁੱਖ ਮੰਤਰੀ ਨੇ, 50 ਬੰਦੇ ਖੜ੍ਹ ਕੇ ਕਹਿੰਦੇ ਅਸੀਂ ਦੱਸੂਗੇ ਕਿੰਨੇ ਕਿੰਨੇ ਪੈਸੇ ਲੈਂਦੇ। ਉੱਥੇ ਆਇਆ ਹੀ ਨਹੀਂ ਮੋਰਿੰਡੇ। ਕੋਈ ਨਹੀਂ, ਅਸੀਂ ਇਹ ਵੀ ਸਹਿ ਲਾਂਗੇ, ਰੋਕ ਦਾਂਗੇ ਜਦ ਸਾਡੀ ਸਰਕਾਰ ਆਏਗੀ। ਪੁਲਿਸ ਦੀ ਕਰਪਸ਼ਨ ਰੋਕਾਂਗੇ ਜਦ ਆਏਗੀ। ਲੇਕਿਨ ਆਹ ਜਿਹੜਾ ਤੁਸੀਂ ਸਾਡੇ ਬਲਾਤਕਾਰਾਂ ਪਰ ਉਤਰੇ, ਧੀਆਂ ਭੈਣਾਂ ਪਰ ਪੈ ਗਏ ਯਾਰ ਤੁਸੀਂ, ਇਹ ਸਾਨੂੰ ਬਰਦਾਸ਼ਤ ਨਹੀਂ ਹੋਣਾ। ਤੇ ਅਸੀਂ ਇਹਦੇ ਵਿੱਚ ਤੁਹਾਨੂੰ ਛੱਡਣਾ ਕੋਈ ਨਹੀਂ, ਅਸੀਂ ਲੜਾਈ ਅਖੀਰ ਤੱਕ ਲੜਨੀ।
ਅਰੈਸਟ ਨਹੀਂ, ਕੌਣ ਹੈ ਬੰਦਾ, ਕਿਹਦੀ ਸ਼ਹਿ ਹੈ, ਕਿੰਨਾ ਦਬਾਅ ਹੈ ਇਹਦੇ ਇਸ ਨੂੰ ਅਸੀਂ ਅਰੈਸਟ ਨੂੰ ਲੈ ਕੇ?
ਦੇਖੋ, ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਅਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ। ਉਹ ਵੀ ਸਿਆਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹੈ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹੈ। ਸਾਡੀ ਡਿਵੈਲਪਮੈਂਟ ਰੁਕੀ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹਦੇ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦਾ, ਮੇਰੇ ਆਪਣੇ ਪਰਿਵਾਰ, ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ, ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਬੰਦਾ ਖੜ੍ਹਾ ਹੈ, ਐਮਐਲਏ ਨਾਲ ਵੀ ਖੜ੍ਹਾ ਹੈ, ਐਮਪੀ ਨਾਲ ਵੀ ਖੜ੍ਹਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜ੍ਹਾ ਹੈ। ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ। ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, ਐਮਐਲਏ ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ, ਦਬਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹਾਂ। ਸਾਨੂੰ ਗੁਰੂ ਦੀ ਗੁੜ੍ਹਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ, ਮਜ਼ਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹੈ। ਐਮਐਲਏ ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ, ਉਹਨੂੰ ਫੜ ਕੇ ਅੰਦਰ ਦੇਵੇ।
ਹੁਣ ਅਗਲਾ ਸਟੈਪ?
ਚਾਹੁੰਦੇ ਆ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਕੀ ਲੱਗਦਾ ਇਸ ਤੋਂ ਨੇ ਉਹ ਸਭ?
ਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਹਾਂ।
ਤੁਹਾਨੂੰ ਕੀ ਲੱਗਦਾ ਅੱਜ ਜਿਸ ਤਰੀਕੇ ਨਾਲ
ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਹੈ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ। ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ, ਜਿਹਨੂੰ ਕਿ ਗਪੋੜ ਸੰਖ ਵੀ ਕਹਿੰਦੇ ਆ, ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ। ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇ ਤੇ ਮੈਂ ਰਾਤ ਨੂੰ 12-1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ, ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ। ਲੇਕਿਨ ਸਰਕਾਰ ਨਾਦਰਸ਼ਾਹੀ ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ ਹੈ। ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ, ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ, ਤਾਂ ਸਾਡੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਐਸੀ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ। ਉਹਦੇ ਵਿੱਚ ਕਿਸਾਨ ਵੀ ਆਉਂਦਾ ਹੈ, ਉਹਦੇ 'ਚ ਖੇਤ ਮਜ਼ਦੂਰ ਵੀ ਆਉਂਦਾ, ਉਹਦੇ 'ਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ, ਉਹਦੇ 'ਚ ਆੜ੍ਹਤੀ ਵੀ ਆਉਂਦਾ, ਉਹਦੇ ਸ਼ੈਲਰ ਵਾਲਾ ਵੀ ਆਉਂਦਾ, ਸਾਰਾ ਇਹਦੇ ਇਰਦ ਗਿਰਦ ਘੁੰਮਦਾ ਹੈ। ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ, ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ। ਮੈਂ ਕਮੇਟੀ ਦਾ ਚੇਅਰਮੈਨ ਹਾਂ, ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 ਐਮਪੀ ਹੈ ਉਹਦੇ 'ਚ, ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ 'ਚ ਮੇਰੇ ਨਾਲ ਹੈ। ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ, ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ। ਤੇ ਆ ਹੁਣ ਸਾਡੀ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਂਗੇ।
ਚੰਨੀ ਸਾਹਿਬ, ਸੜਕਾਂ ਰੋਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ
ਸਾਰੀ ਡਰਾਮੇਬਾਜ਼ੀ ਹੈ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੱਲ੍ਹ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੀ ਸੁਣੀ ਨਹੀਂ। ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ ਪਰ ਬਿਠਾ ਰਿਹਾ। ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ, ਮੈਂ ਮੁੱਖ ਮੰਤਰੀ ਸੀ, ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰ ਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ। ਇੱਕ ਡਿਮਾਂਡ ਨੂੰ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ। 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ। ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ। ਫਿਰ ਇਹਨਾਂ ਦੇ ਹਰ ਪਰਿਵਾਰ ਨੂੰ, 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ। ਕਿਸੇ ਦੇ ਘਰ ਜਾ ਕੇ ਪਤਾ ਕਰ ਲਓ, ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ, ਉਹਨਾਂ ਨੇ ਨੌਕਰੀ ਦਿੱਤੀ ਹੈ। ਕਿਸਾਨਾਂ ਨੂੰ 12,000 ਮੁਆਵਜ਼ਾ ਮਿਲਦਾ ਸੀ, ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ, ਘਰ ਬੁਲਾਏ ਮੈਂ ਤੇ 17,000 ਮੁਆਵਜ਼ਾ ਕਰਿਆ। ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17,000 ਮੁਆਵਜ਼ਾ ਨਹੀਂ ਦਿੱਤਾ। ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ, ਜੀ ਤੁਸੀਂ ਅੰਨਦਾਤਾ ਹੋ, ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਹਰ ਮੰਗਾਂਗੇ।
ਉਹ ਕਹਿੰਦੇ ਜੀ ਇਹਨਾਂ ਨਾਲੋਂ
ਗੱਲ ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ? ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕਿਆਰਾ ਲਾ ਕੇ ਦਿਖਾ ਦੇ ਇੱਕ ਤੂੰ ਬਰਸੀਨ ਦਾ, ਇਹਨੂੰ ਕਿਆ ਪਤਾ ਯਾਰ? ਇਹਨੇ ਕੱਲ੍ਹ ਕਿਸਾਨੀ ਕਰੀ ਹੈ, ਬਚਪਨ 'ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ। ਇਹਨੂੰ ਕਿਸਾਨੀ ਦਾ ਕਿਆ ਪਤਾ? ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਉਹ ਕਹਿੰਦੇ ਜੀ ਕਿਸਾਨ ਸੱਸ ਨੂੰਹ ਦੀ ਲੜਾਈ।
ਯਾਰ, ਇਹਨਾਂ ਨੂੰ, ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ। ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ, ਇਹਨਾਂ ਨੂੰ ਸੜਕਾਂ ਭੇਜ ਕੇ ਬਦਨਾਮ ਕਰੋ, ਔਰ ਉਹਨਾਂ ਦਾ ਚਾਰਾ ਹੋਰ ਕੋਈ ਨਹੀਂ ਹੈ। ਸੋ ਅਸੀਂ ਕਿਸਾਨੀ ਡਿਮਾਂਡ ਦੇ ਨਾਲ ਹੈ, ਹਰ ਤਰੀਕੇ ਨਾਲ ਹੈ, ਹਰ ਤਰੀਕੇ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ, ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ, ਪੰਜਾਬ ਦੀ ਮਦਦ ਹੈ। ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲੱਗ ਕੇ ਇਹਨੂੰ ਨਜਿੱਠਣਾ ਚਾਹੀਦਾ।
ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵੱਈਆ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦਾ ਹੈਗਾ? ਤੁਸੀਂ
ਯਾਰ, ਕਿਹੜਾ ਮੁੱਖ ਮੰਤਰੀ? ਕਿਹਦੀ ਗੱਲ ਕਰਦੇ ਹੋ ਤੁਸੀਂ? ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟ ਹਾਊਸ 'ਚ ਰੋਜ਼ ਸ਼ਰਾਬ ਪੀ ਕੇ ਲੜਦਾ, ਅੱਖਾਂ ਭਨਵਾ ਲੈਂਦਾ ਹੈ। ਉਹਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ। ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ, ਜਿਹੜਾ ਹੁਸ਼ਿਆਰਪੁਰ 'ਚ ਬੈਠਾ ਹੈ ਜਾਂ ਦਿੱਲੀ 'ਚ ਬੈਠ ਕੇ ਚਲਾਉਂਦਾ ਹੈ। ਧੰਨਵਾਦ।
ਬਿਲਕੁਲ।